ਕੀ ਕੰਮ ਕੀ ਕਰਦੇ ਸੀਗੇ?
ਕਚਹਿਰੀ ਕੰਮ ਕਰਦੇ।
ਨਾਮ ਕੀ ਸੀ?
ਬਰਲਾਜ ਸਰਪੰਚ ਜੀ।
ਕਿੱਥੇ ਜਾ ਰਹੀ ਸੀ ਉਸ ਦਿਨ ਜਿੱਦਣ ਹਾਦਸਾ ਹੋਇਆ?
ਖੀਰ ਲੈ ਕੇ ਜਾਂਦਾ ਸੀਗਾ ਮੱਝ ਦੀ, ਬਾਬੇ ਤੇ ਜਾਂਦਾ ਸ਼ੇਖ ਫਤਿਹ ਜੀ।
ਔਰ ਕਿੰਨੇ ਬੱਚੇ ਨੇ ਉਹਨਾਂ ਦੇ? ਪਰਿਵਾਰ ਚ ਕੌਣ ਕੌਣ ਹੈਗਾ?
ਪਰਿਵਾਰ 'ਚ ਕੋਈ ਨਹੀਂ, ਬਸ ਮੁੰਡਾ ਵੀ ਬਿਮਾਰ ਆ ਜੀ ਤੇ ਕੁੜੀ ਵਿਆਹੁਣ ਵਾਲੀ ਆ। ਕੋਈ ਇਹਦੇ ਸਿਰ ਤੇ ਹੈ ਨਹੀਂ, ਕੋਈ ਕਮਾਈ ਵਾਲਾ ਨਹੀਂ ਰਹਿ ਗਿਆ ਜੀ। ਮੁੰਡਾ ਵੀ ਬਿਮਾਰ ਰਹਿੰਦਾ।
ਤੇ ਇਕੱਲੇ ਹੀ ਫਿਰ ਘਰ ਘਰ ਚਲਾਉਂਦੇ ਸੀ?
ਇਕੱਲੇ ਹੀ ਘਰ ਚਲਾਉਂਦਾ ਸੀਗਾ ਜੀ।
ਕੋਈ ਪਹੁੰਚ ਨਹੀਂ ਹੋਈ ਕਿਸੇ?
ਨਾ ਨਾ, ਕੋਈ ਪਹੁੰਚ ਨਹੀਂ ਹੋਈ ਜੀ।
ਧਰਨਾ 2 ਦਿਨ ਤੋਂ ਜਾਰੀ ਹੈ?
ਹਾਂਜੀ ਹਾਂ।
ਔਰ ਹੁਣ ਤੱਕ ਕੋਈ ਪਹੁੰਚਿਆ ਕੋਈ ਸਰਕਾਰ?
ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ ਜੀ।
ਮੰਗਾਂ ਕੀ ਨੇ ਤੁਹਾਡੀਆਂ?
ਮੰਗ ਅਸੀਂ ਤਾਂ ਨਾ ਜੀ ਇਹ ਵੀ ਮੁੰਡਾ ਹੁਣ ਢਿੱਲਾ ਮੱਸਾ ਰਹਿੰਦਾ, ਕੋਈ ਇਹਨੂੰ ਨੌਕਰੀ ਮਿਲ ਜਾਏ ਜੀ, ਕੋਈ ਮੁਆਵਜ਼ਾ ਮਿਲ ਜੇ। ਅਸੀਂ ਤਾਂ ਬਹੁਤ ਪਰੇਸ਼ਾਨ ਹੋਏ ਆ। ਜਿੱਦੇ ਚਲੋ ਬੱਸ ਦਾ ਹਾਦਸਾ ਹੋ ਗਿਆ, ਉਹ ਨਾ ਕੋਈ ਬੱਸ ਵਾਲੇ ਨੇ ਪਤਾ ਲਿਆ, ਨਾ ਕੋਈ ਸਾਡੇ ਘਰੇ ਕੋਈ ਕੋਈ ਆਇਆ। ਉਹ ਜਿਹਦੇ ਅਸੀਂ ਤਾਂ ਐਂਬੂਲੈਂਸ ਦੇ ਵੀ ਅਸੀਂ ਤਾਂ ਗਾਂਹ ਕਿਸੇ ਨੇ ਪੈਸੇ ਭਰੇ ਆ, ਉਹ ਡੈੱਡ ਬੋਡੀਆਂ ਦੇ ਸਾਥੋਂ।